ਇਕੱਠ ਵੱਲੋਂ ਥਾਪੇ ਗਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਜਨਮ ਸਥਾਨ ਪਿੰਡ ਹਵਾਰਾ ਕਲਾਂ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਅੱਜ ਮਿਤੀ ਇੱਕੀ ਫਰਵਰੀ ਵੀਹ ਸੌ ਛੱਬੀ ਨੂੰ ਚੜ੍ਹਦੀ ਕਲਾ ਵਾਲਾ ਨਾਨਕ ਨਾਮ ਲੇਵਾ ਸੰਗਤਾਂ ਦਾ ਇਹ ਵਿਸ਼ਾਲ ਇਕੱਠ ਸਰਬਸੰਮਤੀ ਨਾਲ ਇੱਕ ਵਿਸ਼ੇਸ਼ ਮਤਾ ਪਾਸ ਕਰਦਾ ਹੈ। ਮਤੇ ਦੀ ਜਿਹੜੀ ਲਾਈਨ ਆ ਉਹ ਆਖਰੀ ਹੋਣੀ ਹੈ, ਪਰ ਕਾਰਨ ਮੈਂ ਇਹ ਦੱਸਣ ਲੱਗਾ ਵੀ ਕਿਉਂ ਮਤਾ ਲਿਖਿਆ ਗਿਆ। ਜਿਹੜੇ ਸਾਡੇ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਪੰਜਾਬ, ਪੰਜਾਬੀਅਤ ਅਤੇ ਸਿੱਖੀ ਉੱਪਰ ਹੋ ਰਹੇ ਅੱਤਿਆਚਾਰ ਨੂੰ ਰੋਕਣ ਲਈ ਆਪਣੀਆਂ ਕੀਮਤੀ ਜਵਾਨੀਆਂ ਨਿਛਾਵਰ ਕਰ ਚੁੱਕੇ ਨੇ, ਅਸੀਂ ਇਹਨਾਂ ਦੀਆਂ ਕੁਰਬਾਨੀਆਂ ਨੂੰ ਸਿਜਦਾ ਕਰਦੇ ਹਾਂ। ਪੰਜਾਬ, ਦਿੱਲੀ ਅਤੇ ਸੈਂਟਰ ਦੀਆਂ ਸਰਕਾਰਾਂ ਇਹਨਾਂ ਨੂੰ ਜੇਲ੍ਹਾਂ ਵਿੱਚੋਂ ਰਿਹਾ ਕਰਨਾ ਤਾਂ ਦੂਰ ਦੀ ਗੱਲ, ਇਹਨਾਂ ਦੇ ਛੁੱਟੀ ਦੇ ਬਣਦੇ ਕਾਨੂੰਨੀ ਹੱਕ ਵੀ ਖੋਹ ਰਹੀਆਂ ਹਨ। ਨੌ ਬੰਦੀ ਸਿੰਘਾਂ ਵਿੱਚੋਂ ਅਜੇ ਤੱਕ ਪਰਮਜੀਤ ਸਿੰਘ ਜੀ ਭਿਉਰਾ, ਜਗਤਾਰ ਸਿੰਘ ਜੀ ਤਾਰਾ ਅਤੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ ਜਿਹੜੀਆਂ ਸਾਲ ਵਿੱਚ ਦੋ ਵਾਰ ਛੁੱਟੀਆਂ ਮਿਲਦੀਆਂ ਹਨ, ਹਾੜੀ ਅਤੇ ਸਾਉਣੀ, ਉਹ ਵੀ ਅਜੇ ਤੱਕ ਨਹੀਂ ਮਿਲੀਆਂ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ ਉਹਨਾਂ ਦੀ ਬਿਆਸੀ ਸਾਲਾਂ ਦੀ ਬਿਰਧ ਮਾਤਾ, ਜੋ ਗੰਭੀਰ ਬਿਮਾਰੀ ਦੀ ਹਾਲਤ ਵਿੱਚ ਮੰਜੇ ਤੇ ਪਏ ਆਪਣੇ ਪੁੱਤਰ ਦੀ ਆਖਰੀ ਸਾਹਾਂ ਵਿੱਚ ਮਿਲਣ ਦੀ ਉਡੀਕ ਕਰ ਰਹੇ ਨੇ, ਲਈ ਦਿੱਲੀ ਦੀ ਮੰਡੋਲੀ ਜੇਲ੍ਹ ਨੂੰ ਅੱਜ ਤੋਂ ਨੌਂ ਮਹੀਨੇ ਪਹਿਲਾਂ ਜੂਨ ਜੂਨ ਦੇ ਮਹੀਨੇ ਵੀਹ ਸੌ ਪੱਚੀ ਨੂੰ ਛੁੱਟੀ ਲਈ ਅਪਲਾਈ ਕੀਤਾ, ਤਾਂ ਜੇਲ੍ਹ ਸੁਪਰਡੈਂਟ ਨੇ ਕਾਨੂੰਨ ਮੁਤਾਬਕ ਸਰਕਾਰ ਤੋਂ ਪੁੱਛਿਆ ਕਿ ਇਸ ਕੈਦੀ ਦਾ ਕੀ ਕੀਤਾ ਜਾਵੇ। ਮਿਤੀ ਇੱਕੀ ਅਕਤੂਬਰ ਵੀਹ ਸੌ ਪੱਚੀ ਨੂੰ ਦਿੱਲੀ ਸਰਕਾਰ ਦੇ ਹੋਮ ਸੈਕਟਰੀ ਨੇ ਲਿਖ ਕੇ ਜਵਾਬ ਦਿੱਤਾ ਕਿ ਕੇਸ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇਸ ਦਾ ਫੈਸਲਾ ਪੰਜਾਬ ਸਰਕਾਰ ਹੀ ਕਰੇਗੀ। ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਅਤੇ ਗ੍ਰਹਿ ਵਿਭਾਗ ਵੀ ਭਗਵੰਤ ਸਿੰਘ ਮਾਨ ਕੋਲ ਹੈ ਅਤੇ ਇਸ ਸੰਬੰਧੀ ਫਾਈਲ ਇੱਕੀ ਅਕਤੂਬਰ ਵੀਹ ਸੌ ਪੱਚੀ ਤੋਂ ਭਗਵੰਤ ਮਾਨ ਦੇ ਟੇਬਲ ਤੇ ਪਈ ਹੈ। ਜਾਣ ਬੁੱਝ ਕੇ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਇਸ ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਬੰਦੀ ਸਿੰਘਾਂ ਦੀ ਰਿਹਾਈ ਲਈ ਅੱਗੇ ਲੱਗੇ ਮੋਰਚਿਆਂ ਤੇ ਕਹਿੰਦਾ ਹੁੰਦਾ ਸੀ ਕਿ ਬੰਦੀ ਸਿੰਘ ਤੁਰੰਤ ਰਿਹਾ ਹੋਣੇ ਚਾਹੀਦੇ ਹਨ। ਉਸ ਸਮੇਂ ਦੇ ਮੌਜੂਦਾ ਮੁੱਖ ਮੰਤਰੀ ਨੂੰ ਕਹਿੰਦਾ ਸੀ, ਉਹਨਾਂ ਦਾ ਹਰ ਹਰਾ ਪੈਨ ਬੰਦੀ ਸਿੰਘਾਂ ਦੀ ਰਿਹਾਈ ਦੇ ਦਸਤਖਤ ਕਰਨ ਲਈ ਕਿਉਂ ਚੱਲ ਕਿਉਂ ਨਹੀਂ ਚੱਲਦਾ?
ਭਗਵੰਤ ਮਾਨ ਆਖਦਾ ਸੀ, ਸਾਡੀ ਸਰਕਾਰ ਆਉਣ ਤੇ ਅਸੀਂ ਬੰਦੀ ਸਿੰਘ ਤੁਰੰਤ ਰਿਹਾ ਕਰਾਂਗੇ। ਹੁਣ ਲੱਖਾਂ ਦੀ ਗਿਣਤੀ ਵਾਲੇ ਸਰਬੱਤ ਖਾਲਸਾ ਵੱਲੋਂ ਚੁਣੇ ਗਏ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਬਿਰਧ ਮਾਤਾ ਨੂੰ ਮਿਲਾਉਣ ਵਾਲੀ ਛੁੱਟੀ ਦੀ ਅਰਜ਼ੀ ਚਾਰ ਮਹੀਨਿਆਂ ਤੋਂ ਇਸ ਦੇ ਟੇਬਲ ਤੇ ਪਈ ਧੂੜ ਫੱਕ ਰਹੀ ਹੈ, ਜਦ ਕਿ ਸਟੇਟ ਦਾ ਮੁੱਖ ਮੰਤਰੀ ਇੱਕ ਦਿਨ ਵਿੱਚ ਛੁੱਟੀ ਦੇ ਸਕਦਾ। ਜਿਨ੍ਹਾਂ ਨੂੰ ਜਿਹੜੇ ਛੁੱਟੀ ਜੇਲ੍ਹਾਂ ਵਿੱਚ ਰਹੇ ਨੇ, ਉਹਨਾਂ ਨੂੰ ਪਤਾ। ਸੋ ਅੱਜ ਦਾ ਜਿਹੜਾ ਮਤਾ ਹੈ, ਅੱਜ ਅਸੀਂ ਅੱਜ ਦੇ ਪੰਥਕ ਇਕੱਠ ਵਿੱਚ ਸਰਬਸੰਮਤੀ ਨਾਲ ਸਮੂਹ ਪੰਥਕ ਅਤੇ ਪੰਜਾਬ ਹਿਤੈਸ਼ੀ ਜਥੇਬੰਦੀਆਂ ਐਲਾਨ ਕਰਦੀਆਂ ਹਨ ਕਿ ਇੱਕ ਦੋ ਦਿਨ ਨਹੀਂ, ਅਸੀਂ ਉਹਨੂੰ ਇੱਕ ਦੋ ਦਿਨ ਨਹੀਂ ਦੇ ਰਹੇ, ਉਹ ਇੱਕ ਦਿਨ 'ਚ ਕਰ ਸਕਦਾ, ਬਲਕਿ ਇੱਕ ਮਾਰਚ ਤੱਕ ਪੂਰਾ ਇੱਕ ਹਫ਼ਤਾ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਦਿੱਤਾ ਜਾਂਦਾ ਹੈ। ਜੇਕਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਚਾਹਣ ਤਾਂ ਦੋ ਘੰਟੇ ਵਿੱਚ ਇਸ ਜਥੇਦਾਰ ਨੂੰ ਆਪਣੀ ਮਾਤਾ ਨੂੰ ਮਿਲਾਉਣ ਲਈ ਪੈਰੋਲ ਛੁੱਟੀ ਦੇ ਸਕਦੇ ਹਨ। ਅਸੀਂ ਅੱਜ ਇਸ ਵਿਸ਼ਾਲ ਇਕੱਠ ਵਿੱਚ ਸਰਬਸੰਮਤੀ ਨਾਲ ਐਲਾਨ ਕਰਦੇ ਹਾਂ ਕਿ ਜੇ ਦੋ ਮਾਰਚ ਤੱਕ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ ਉਹਨਾਂ ਦੀ ਬਿਰਧ ਮਾਤਾ ਨੂੰ ਮਿਲਣ ਦੀ ਛੁੱਟੀ ਨਾ ਦਿੱਤੀ, ਤਾਂ ਦੋ ਮਾਰਚ ਨੂੰ ਸਾਢੇ ਬਾਰਾਂ ਵਜੇ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਵਿਖੇ ਸਮੂਹ ਸੰਤ ਮਹਾਂਪੁਰਖ, ਸਮੁੱਚੀ ਨਾਨਕ ਲੇਵਾ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਉਹਦੇ ਵਿੱਚ ਚਰਨਾਂ ਵਿੱਚ ਅਰਦਾਸ ਕਰੇਗੀ, ਬੇਨਤੀ ਕਰੇਗੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੇ ਅਹੁਦੇ ਤੇ ਰਹਿਣ ਦੇ ਯੋਗ ਨਹੀਂ, ਇਸ ਦਾ ਰਾਜ ਪਾਕ ਪਾਤਸ਼ਾਹ ਜੀ ਵਾਪਸ ਲਿਆ ਜਾਵੇ। ਜੇ ਸਾਰੇ ਸਹਿਮਤ ਹੋ ਤੇ ਜੈਕਾਰਾ ਚ। ਅਸੀਂ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੂਸਰੀ ਬੇਨਤੀ ਹੈ, ਇਹਨੇ ਰੋਕਾਂ ਵੀ ਬਣਨੀਆਂ ਬਣਾਉਣੀਆਂ ਉਸ ਦਿਨ, ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਇਹ ਹੁਣ ਤੱਕ ਦੀ ਇਹ ਸਾਨੂੰ ਲਾਰੇ ਲਾਉਂਦੇ ਨੇ ਕਿ ਸੈਂਟਰ ਦੀ ਸਰਕਾਰ ਨਹੀਂ ਮੰਨਦੀ, ਆਈ ਬੀ ਨਹੀਂ ਮੰਨਦੀ, ਫਲਾਨਾ ਨਹੀਂ ਮੰਨਦਾ। ਹੁਣ ਸਾਰਾ ਹੀ ਇਹਦੇ ਪਾਸ ਕੰਟਰੋਲ ਆ, ਇੱਕ ਘੰਟੇ ਵਿੱਚ ਛੁੱਟੀ ਦੇ ਸਕਦਾ। ਸਾਡੇ ਕੋਲ ਤਿੰਨ ਪ੍ਰਮਾਣ ਨੇ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਗੁਰਮੀਤ ਸਿੰਘ ਰਾਤ ਦੇ ਬਾਰਾਂ ਵਜੇ ਤੱਕ ਜਦੋਂ ਸੀਐਮ ਨੇ ਆਰਡਰ ਕੀਤਾ, ਡੀਸੀ ਓਨਾ ਚਿਰ ਕੁਰਸੀ ਤੇ ਬੈਠਾ ਰਿਹਾ ਜਿੰਨਾ ਚਿਰ ਇਹ ਉਹਨੂੰ ਪਿੱਛੋਂ ਇਹਨਾਂ ਦੇ ਘਰੋਂ ਤਾਂ ਘਰਾਂ ਚੋਂ ਜਾ ਕੇ ਇਹਨਾਂ ਨੇ ਆਪਣਾ ਫੋਨ ਤੇ ਦੱਸਿਆ ਨਹੀਂ ਕਿ ਅਸੀਂ ਸੁੱਖ ਸਬੀਰੀ ਨਾਲ ਪਹੁੰਚ ਗਏ, ਜੇ ਸਰਕਾਰ ਚਾਹਵੇ ਤਾਂ। ਪਰ ਇਹ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਵਿਦੇਸ਼ ਦੀਆਂ ਸੰਗਤਾਂ ਨੂੰ, ਜੋ ਸੰਗਤ ਦੂਰ ਦੁਰਾਡੇ ਵਿਦੇਸ਼ਾਂ ਵਿੱਚ ਬੈਠੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਦੋ ਮਾਰਚ ਸਾਢੇ ਬਾਰਾਂ ਵਜੇ ਆਪਣੇ ਆਪਣੇ ਦੇਸ਼ਾਂ ਵਿੱਚ ਗੁਰਦੁਆਰਿਆਂ ਜਾ ਕੇ ਇਸ ਨਿਰਦਈ ਭਗਵੰਤ ਮਾਨ ਸਰਕਾਰ ਦੇ ਖਾਤਮੇ ਦੀ ਅਰਦਾਸਾਂ ਕਰਨ। ਸੋ ਇਹ ਆਪਣੇ ਆਪਣੇ ਤੁਸੀਂ ਏਰੀਏ 'ਚ ਕਹਿਣਾ, ਜੇ ਉਹਨਾਂ ਨੇ ਨਾ ਆਉਣ ਦਿੱਤਾ, ਜਿੱਥੇ ਸਿੰਘ ਖੜੇ ਉੱਥੇ ਅਰਦਾਸ ਕਰਨਗੇ। ਤੁਹਾਨੂੰ ਪਤਾ ਦੁਪਹਿਰ ਨੂੰ ਅਰਦਾਸ ਕਿਵੇਂ ਹੁੰਦੀ ਹੈ। ਸੋ ਭੁੱਲ ਚੁੱਕ ਦੀ ਖਿਮਾ, ਮੇਰੇ ਪਾਸ ਲਫ਼ਜ਼ ਨਹੀਂ ਕਿ ਮੈਂ ਤੁਹਾਡੇ ਧੰਨਵਾਦ ਕਰ ਸਕਾਂ। ਤੁਹਾਡੇ ਚਰਨਾਂ ਵਿੱਚ ਸਾਰਿਆਂ ਵਿੱਚ ਮੇਰਾ ਸੀਸ ਝੁਕਦਾ। ਇੱਥੋਂ ਕੋਈ ਵੀ ਕੁਤਾਹੀਆਂ ਹੋਈਆਂ, ਕੋਈ ਵੀ ਗਲਤੀਆਂ ਹੋਈਆਂ, ਤੁਸੀਂ ਮੇਰੀ ਝੋਲੀ 'ਚ ਪਾਉਣੀਆਂ। ਕੌਮੀ ਇਨਸਾਫ ਮੋਰਚਾ ਲੱਗੇ ਨੂੰ ਕਿੰਨਾ ਚਿਰ ਹੋ ਗਿਆ, ਕੋਈ ਵੀ ਉੱਥੇ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਬਦਸਲੂਕੀ ਹੋਈ ਹੈ ਤੇ ਉਹ ਮੇਰੀ ਝੋਲੀ 'ਚ ਪਾਓ। ਭੁੱਲ ਚੁੱਕ ਦੀ ਖਿਮਾ ਜੀ, ਸਾਥ ਦਿਓ, ਆਪਾਂ ਇਹ ਕੌਮੀ ਇਨਸਾਫ ਮੋਰਚੇ ਦੇ ਯੋਧਿਆਂ ਇਹਨਾਂ ਨੂੰ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰ ਸਕੀਏ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।